ਇੰਸਟਾਗ੍ਰਾਮ ਚਲਾਉਂਦੇ ਹੋ?
ਹਾਂਜੀ।
ਰੀਲਾਂ ਵੀ ਦੇਖਦੇ ਹੋ? ਗਾਣੇ ਗਾਣੇ ਕਿਹੜੇ ਕਿਹੜੇ ਸੁਣਦੇ ਹੋ?
ਸਾਰੇ ਟਾਈਪ ਦੇ।
ਹੁਣ ਕਿਹੜੇ ਦਿਨ ਚੱਲਦੇ ਪਏ ਨੇ?
ਸ਼ਹੀਦੀ ਦਿਵਸ ਚੱਲਦੇ ਪਏ ਉਹਨਾਂ ਦੇ।
ਸ਼ਹੀਦੀ ਦਿਵਸ, ਸ਼ਹੀਦਾਂ ਦੇ ਨਾਮ ਪਤਾ?
ਹਾਂਜੀ, ਪੰਜ ਪਿਆਰੇ, ਨਹੀਂ, ਚਾਰ ਸਾਹਿਬਜ਼ਾਦੇ।
ਚਾਰ। ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ और एक और है, उनका भूल गया।
ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ।
ਬਾਬਾ ਅਜੀਤ ਸਿੰਘ ਕੌਣ ਸੀਗੇ? ਅੱਜ ਅੱਛਾ ਹੁਣ ਹਾਂ।
ਉਹ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਪੁੱਤਰ ਸੀ ਸ਼ਾਇਦ।
ਸਾਹਿਬਜ਼ਾਦੇ।
ਸਾਹਿਬਜ਼ਾਦਾ, ਹਾਂਜੀ।
ਅੱਛਾ, ਦੀਵਾਨ ਟੋਡਰਮਲ ਕੌਣ ਸੀਗੇ?
ਮੈਨੂੰ ਨਹੀਂ ਪਤਾ।
ਨਹੀਂ ਪਤਾ। ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਮਾਡਲ ਟਾਊਨ ਗੁਰਦੁਆਰਾ ਬਾਬਾ ਦੀਪ ਸਿੰਘ ਗੁਰਦੁਆਰਾ, ਜਿੱਥੇ ਲੋਕਾਂ ਨੂੰ, ਸੰਗਤਾਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਿੰਨਾ ਕੁ ਹੈ। ਬਾਬਾ ਅਜੀਤ ਸਿੰਘ ਜੀ ਕੌਣ ਸੀਗੇ?
ਹਾਂਜੀ।
ਬਾਬਾ ਅਜੀਤ ਸਿੰਘ ਜੀ ਕੌਣ ਸੀਗੇ?
ਬਾਬਾ ਅਜੀਤ ਸਿੰਘ ਜੀ ਆਪਣੇ ਚਾਰ ਸਾਹਿਬਜ਼ਾਦੇ ਸੀਗੇ ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸੀਗੇ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦੀਵਾਨ ਟੋਡਰਮਲ ਦੀ ਹਵੇਲੀ ਕਿੱਥੇ ਹੈ?
ਨਹੀਂ ਬਾਬਾ ਜੀ, ਇੰਨਾ ਆਪਾਂ ਨੂੰ ਗਿਆਨ ਨਹੀਂ ਹੈਗਾ।
ਬਾਬਾ ਅਜੀਤ ਸਿੰਘ ਜੀ ਕੌਣ ਹੈ?
ਅਜੀਤ ਸਿੰਘ ਜੀ, ਇਹ ਸਭ ਤੋਂ ਵੱਡੇ ਸਾਹਿਬਜ਼ਾਦੇ।
ਚਮਕੌਰ ਦੀ ਗੜੀ ਕਿੱਥੇ ਆ? ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ?
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ।
ਭਾਜੀ, ਅੱਜ ਕਿਹਨਾਂ ਦੇ ਦਿਹਾੜੇ ਚੱਲਦੇ ਪਏ ਨੇ? ਨਾਮ?
ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਮਾਤਾ ਗੁਜਰੀ ਜੀ ਨੂੰ ਕਿੱਥੇ ਰੱਖਿਆ ਗਿਆ ਸੀਗਾ?
ਠੰਡੇ ਬੁਰਜ 'ਚ ਰੱਖਿਆ ਸੀ ਜੀ ਉਹਨਾਂ ਨੂੰ।
ਛੋਟੇ ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ? ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ?
ਹਾਂ, ਪੁੱਛੋ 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 ਬਿਲਕੁਲ।
ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਉਹਨਾਂ ਬਾਰੇ ਥੋੜਾ ਜਿਹਾ ਵਿਸਤਾਰਪੂਰਵਕ ਦੱਸੋਗੇ ਵੀ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਕੌਣ ਸੀਗੇ, ਛੋਟੇ ਸਾਹਿਬਜ਼ਾਦੇ ਕੌਣ ਸੀਗੇ?
ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਤੇ ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀਆਂ ਪਾਈਆਂ।
ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਫਤਿਹ ਜੀ।
ਅੱਛਾ, ਛੋਟੇ ਸਾਹਿਬਜ਼ਾਦੇ ਦਾ ਨਾਮ ਕੀ ਸੀ?
ਬਾਬਾ ਅਜੀਤ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਦੀਵਾਨ ਟੋਡਰਮਲ ਕੌਣ ਸੀਗੇ?
ਦੀਵਾਨ ਟੋਡਰਮਲ ਉਹ ਸੀ ਜਿਨ੍ਹਾਂ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸ਼ਹਾਦਤ ਹੋਈ ਤੇ ਉਦੋਂ ਸੋਨੇ ਦੀਆਂ ਮੋਹਰਾਂ ਦੇ ਕੇ ਉਹਨਾਂ ਨੂੰ ਜਿਹੜਾ ਸੰਸਕਾਰ ਕਰਨ ਦੀ ਥਾਂ ਹੈ ਜਿਹੜੀ, ਉਹ ਦਿੱਤੀ ਸੀ ਦੀਵਾਨ ਟੋਡਰਮਲ ਜੀ ਨੇ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। 21 ਦਸੰਬਰ ਤੋਂ ਜਿਹੜਾ ਸ਼ਹੀਦੀ ਦਿਹਾੜਾ ਚੱਲਦਾ, ਚਮਕੌਰ ਸਾਹਿਬ ਦੀ ਗੜ੍ਹੀਆਂ ਹੋਣ, ਚਾਹੇ ਫਤਿਹਗੜ੍ਹ ਸਾਹਿਬ ਦੇ ਯਾਦ ਕਰੀਏ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਕਿਸ ਤਰ੍ਹਾਂ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕਿਸ ਤਰ੍ਹਾਂ ਸਰਬੰਸ ਦਾਨੀ ਨੇ ਆਪਣਾ ਪਰਿਵਾਰ ਜਿਹੜਾ ਪੂਰਾ ਸਿੱਖ ਕੌਮ ਤੋਂ ਵਾਰ ਦਿੱਤਾ। ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਕਿ ਅੱਜ ਦੇ ਦਿਨ ਇਹਨਾਂ ਸੰਗਤਾਂ ਨੂੰ, ਅੱਜ ਦੇ ਲੋਕਾਂ ਨੂੰ ਇਹ ਦਿਨ ਯਾਦ ਨੇ ਕਿ ਕੀ ਇਤਿਹਾਸ ਹੈ ਸਿੱਖ ਕੌਮ ਦਾ, ਕੀ ਇਤਿਹਾਸ ਹੈ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ, ਕੀ ਇਤਿਹਾਸ ਹੈ ਠੰਡੇ ਬੁਰਜ ਦਾ, ਕੀ ਇਤਿਹਾਸ ਹੈ ਚਮਕੌਰ ਦੀਆਂ ਗੜ੍ਹੀਆਂ ਦਾ। ਸੋ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ। ਇੰਸਟਾਗ੍ਰਾਮ ਚਲਾਉਂਦੇ?
ਹਾਂਜੀ।
ਰੀਲਾਂ ਵੀ ਦੇਖਦੇ ਹੋ? ਗਾਣੇ ਕਿਹੜੇ ਕਿਹੜੇ ਸੁਣਦੇ ਹੋ?
ਸਾਰੇ ਟਾਈਪ ਦੇ।
ਸਾਰੇ ਟਾਈਪ ਦੇ। ਹੁਣ ਕਿਹੜੇ ਦਿਨ ਚੱਲਦੇ ਪਏ ਨੇ?
ਸ਼ਹੀਦੀ ਦਿਵਸ ਚੱਲਦੇ ਪਏ ਉਹਨਾਂ ਦੇ।
ਸ਼ਹੀਦੀ ਦਿਵਸ, ਸ਼ਹੀਦਾਂ ਦੇ ਨਾਮ ਪਤਾ?
ਹਾਂਜੀ, ਪੰਜ ਪਿਆਰੇ ਨਹੀਂ, ਚਾਰ ਸਾਹਿਬਜ਼ਾਦੇ।
ਚਾਰ ਸਾਹਿਬਜ਼ਾਦੇ। ਅਜੀਤ ਸਿੰਘ ਜੀ, ਜੁੱਜਰ ਸਿੰਘ ਜੀ, ਜੋਰਾਵਰ ਸਿੰਘ ਜੀ और एक और है, उनका भूल गया।
ਬਾਬਾ ਫਤਿਹ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ।
ਉਹਨਾਂ ਨੂੰ ਸ਼ਹੀਦੀ ਕਿਉਂ ਦਿੱਤੀ ਗਈ ਸੀ?
ਕਿਉਂਕਿ ਚਾਰ ਸਾਹਿਬਜ਼ਾਦੇ ਸੀਗੇ, ਦੋ ਵੱਡੇ ਸਾਹਿਬਜ਼ਾਦੇ ਸੀਗੇ ਤੇ ਜਦ ਉਹ ਚਮਕੌਰ ਦੀ ਲੜਾਈ ਲੜ ਕੇ ਆਏ ਸੀਗੇ ਤਾਂ ਫਿਰ ਉਹਨਾਂ ਦੀ ਜਿਹੜੀ ਚਮਕੌਰ ਦੀ ਗਲੀਆਂ ਸੀਗੀਆਂ ਤੇ ਉੱਥੇ ਹੀ ਉਹਨਾਂ ਦੀ ਲੜਾਈ 'ਚ ਹੀ ਸ਼ਹੀਦੀ ਹੋ ਗਈ ਸੀਗੀ। ਤੇ ਜਿਹੜੇ ਦੋ ਛੋਟੇ ਸਾਹਿਬਜ਼ਾਦੇ ਸੀਗੇ ਤੇ ਜਦ ਔਰੰਗਜ਼ੇਬ ਸੀਗਾ, ਉਹਨਾਂ ਨੇ ਕਿਹਾ ਸੀ ਕਿ ਆਪਣਾ ਧਰਮ ਨੂੰ ਛੱਡ ਦਿਓ, ਸਾਡੇ ਧਰਮ 'ਚ ਆ ਜਾਓ, ਤੇ ਉਹਨਾਂ ਨੇ ਮਨਾ ਕਰਤਾ ਸੀਗਾ। ਉਹਨਾਂ ਦੀ ਉਮਰ 7 ਜਾਂ 8 ਸਾਲ ਦੀ ਸੀਗੀ ਤੇ ਉਹਨਾਂ ਨੂੰ ਜਿੰਦਾ ਹੀ ਦੀਵਾਰ 'ਚ ਚਿਣਵਾਤਾ ਸੀਗਾ। ਤੇ ਆਪਾਂ ਆਪਣੇ ਉਹਨਾਂ ਗੁਰੂਆਂ ਨੂੰ ਯਾਦ ਕਰਦੇ ਹਾਂ, ਇਹ ਹਫਤਾ ਆਪਾਂ ਉਹਨਾਂ ਲਈ ਦਿੰਦੇ ਹਾਂ ਜਿਨ੍ਹਾਂ ਨੇ ਸਾਡੀ ਰੱਖਿਆ ਕਰਨ ਲਈ ਆਪਣੇ ਆਪਣੇ ਧਰਮ ਵਾਸਤੇ ਉਹਨਾਂ ਨੇ ਆਪਣੇ ਆਪ ਨੂੰ ਵਾਰਤਾ। ਇਸ ਲਈ ਆਪਾਂ ਇਹ ਦਿਹਾੜੇ ਮਨਾਉਂਦੇ ਹਾਂ।
ਸੋ ਗੱਲਬਾਤ ਕਰਾਂਗੇ ਅੱਜ ਦੀ ਪੀੜ੍ਹੀ ਦੇ ਨੌਜਵਾਨ ਬੱਚੇ ਨੇ, ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਛੋਟੇ ਸਾਹਿਬਜ਼ਾਦੇ ਦੇ ਨਾਮ ਪਤਾ?
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ।
ਉਹਨਾਂ ਦੀ ਦਾਦੀ ਜੀ ਦਾ ਨਾਮ?
ਮਾਤਾ ਗੁਜਰ ਕੌਰ ਜੀ।
ਉਹਨਾਂ ਨੇ ਪਰਿਵਾਰ ਕਿੱਥੇ ਵਿਛੋੜਾ ਹੋਇਆ ਸੀਗਾ?
ਉਹਨਾਂ ਦਾ ਅਨੰਦਪੁਰ ਸਾਹਿਬ ਵਿੱਚ।
ਅਨੰਦਪੁਰ ਸਾਹਿਬ ਤੋਂ ਤੁਰੇ ਸੀਗੇ, ਪਰਿਵਾਰ ਚਮਕੌਰ ਦੀ ਗੜ੍ਹੀ ਦੇ ਵਿੱਚ, ਚਮਕੌਰ ਸਾਹਿਬ ਜਿਹੜਾ ਹੋਇਆ ਸੀਗਾ ਪਰਿਵਾਰ ਵਿਛੋੜਾ ਗੁਰਦੁਆਰਾ, ਹਨਾ?
ਹਾਂਜੀ। ਹਾਂਜੀ।
ਤੇ ਬਾਬਾ ਜੋਰਾਵਰ ਸਿੰਘ, ਬਾਬਾ ਅਜੀਤ ਸਿੰਘ ਨੂੰ ਸ਼ਹੀਦੀ ਕਿੱਥੇ ਦਿੱਤੀ ਗਈ ਸੀ?
ਉਹ ਕਿਲ੍ਹੇ ਦੇ ਬਾਹਰ ਜਿਹੜੀ ਲੜਾਈ ਹੋਈ ਸੀ ਉੱਥੇ ਉਹਨਾਂ ਨੇ ਸ਼ਹੀਦੀ ਦਿੱਤੀ ਸੀਗੀ।
ਚਮਕੌਰ ਸਾਹਿਬ, ਚਮਕੌਰ ਦੀ ਗੜ੍ਹੀ।
ਹਾਂਜੀ, ਚਮਕੌਰ ਦੀ ਲੜਾਈ ਵਿੱਚ ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਸੀ। ਹਾਂਜੀ।
ਅੱਛਾ, ਇਹਨਾਂ ਕੁਝ ਨੌਲੇਜ ਕਿਵੇਂ ਆ, ਕਿਸ ਤਰ੍ਹਾਂ ਨੌਲੇਜ ਕਰਦੇ ਦੱਸਦੇ ਆ?
ਹਾਂਜੀ, ਮੰਮਾ ਪਾਪਾ ਦੱਸਦੇ ਆ, ਆਪਾਂ ਆਪ ਵੀ ਮੈਂ ਪੜ੍ਹਦਾ ਫੋਨ 'ਚ ਕੱਢਦਾ ਰਹਿੰਦਾ, YouTube 'ਚ ਦੇਖਦਾ ਹੁੰਦਾ, ਇਹਨਾਂ ਦੀ ਹਿਸਟਰੀ ਬਾਰੇ ਪੜ੍ਹਨ 'ਚ ਮੈਨੂੰ ਉਹ ਆ ਦਿਲਚਸਪੀ ਹੈ।
ਭਾਜੀ, ਅੱਜ ਕਿਹਨਾਂ ਦੇ ਦਿਹਾੜੇ ਚੱਲਦੇ ਪਏ ਨੇ?
ਸ਼ਹੀਦਾਂ ਦੇ ਜੀ, ਸਾਡੇ ਬੱਚਿਆਂ ਦੇ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਨਾਮ? ਮਾਤਾ ਗੁਜਰੀ ਜੀ ਨੂੰ ਕਿੱਥੇ ਰੱਖਿਆ ਗਿਆ ਸੀਗਾ?
ਠੰਡੇ ਬੁਰਜ 'ਚ ਰੱਖਿਆ ਸੀ ਜੀ ਉਹਨਾਂ ਨੂੰ। ਉੱਥੇ ਇੱਦਾਂ ਦੀ ਸਜ਼ਾ ਸੀ ਠੰਡਾ ਬੁਰਜ, ਜਿਹਨੂੰ ਵੀ ਪਤਾ ਸੀ ਨਾ ਇਹਨੂੰ ਠੰਡੇ ਬੁਰਜ 'ਚ ਪਾਤਾ ਤੇ ਉਹ ਗਿਆ। ਪਰ ਦੇਖ ਲਓ ਮਹਾਰਾਜ ਦੀ ਇੰਨੀ ਕਿਰਪਾ, ਚਲੋ।
ਛੋਟੇ ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ? ਛੋਟੇ ਸਾਹਿਬਜ਼ਾਦੇ ਦਾ ਨਾਮ ਪਤਾ?
ਹਾਂ, ਪੁੱਛੋ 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 ਬਿਲਕੁਲ ਪੁੱਛੋ, ਦੱਸੋ ਹੁਣ ਬੱਚੇ ਦੱਸੋ।
ਆਜਾ।
ਦੱਸੋ ਦੱਸੋ ਦੱਸੋ।
ਪਤਾ ਨਾਮ ਛੋਟੇ ਸਾਹਿਬਜ਼ਾਦਿਆਂ ਦਾ?
ਹਾਂ ਹਾਂ, ਦੱਸੋ ਬੇਟਾ।
ਅੱਛਾ, ਤੇਰਾ ਨਾਮ ਕੀ ਹੈ?
ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਦੱਸ।
ਤੇਰਾ ਨਾਮ ਕੀ ਹੈ?
ਗੁਰਫਤਿਹ ਸਿੰਘ।
ਗੁਰਫਤਿਹ ਸਿੰਘ। ਸਾਹਿਬਜ਼ਾਦਾ ਦਾ ਨਾਮ ਕੀ, ਛੋਟੇ ਸਾਹਿਬਜ਼ਾਦੇ ਦਾ?
ਗੁਰਫਤਿਹ, ਫਤਿਹ।
ਫਤਿਹ ਸਿੰਘ, ਬਾਬਾ ਫਤਿਹ ਸਿੰਘ ਜੀ।
ਹਾਂ।
ਬਾਬਾ ਫਤਿਹ ਸਿੰਘ ਜੀ। ਹੋਰ ਬਾਬਾ ਜੋਰਾਵਰ ਸਿੰਘ, ਪਤਾ ਉਹਨਾਂ ਬਾਰੇ ਕੌਣ ਸੀਗੇ? ਮਾਤਾ ਗੁਜਰੀ ਜੀ ਬਾਰੇ ਪਤਾ? ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ।
ਅੱਛਾ, ਛੋਟੇ ਸਾਹਿਬਜ਼ਾਦੇ ਦਾ ਨਾਮ ਕੀ ਸੀ?
ਬਾਬਾ ਅਜੀਤ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਦੀਵਾਨ ਟੋਡਰਮਲ ਕੌਣ ਸੀਗੇ?
ਦੀਵਾਨ ਟੋਡਰਮਲ ਉਹ ਸੀ ਜਿਨ੍ਹਾਂ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸ਼ਹਾਦਤ ਹੋਈ ਤੇ ਉਦੋਂ ਸੋਨੇ ਦੀਆਂ ਮੋਹਰਾਂ ਦੇ ਕੇ ਉਹਨਾਂ ਨੂੰ ਜਿਹੜਾ ਸੰਸਕਾਰ ਕਰਨ ਦੀ ਥਾਂ ਹੈ ਜਿਹੜੀ, ਉਹ ਦਿੱਤੀ ਸੀ ਦੀਵਾਨ ਟੋਡਰਮਲ ਜੀ ਨੇ।
ਗੰਗੂ ਬਾਹਮਣ ਕੌਣ ਸੀ?
ਗੰਗੂ ਬਾਹਮਣ ਉਹ ਪਾਪੀ ਸੀ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਜਾ ਕੇ ਉਸ ਮੈਂ ਤਾਂ ਬਾਂਦਰ ਕਹੂੰਗਾ ਕਿ ਜਿਹਨੇ ਛੋਟੇ ਛੋਟੇ ਬੱਚਿਆਂ ਦੀ, ਜਿਨ੍ਹਾਂ ਨੇ ਹਲੇ ਜੀਵਨ ਦੇਖਣਾ ਸੀ, ਤੇ ਉਹਨਾਂ ਨੇ ਜਿਹੜਾ ਉਹ ਜਾ ਕੇ ਉਹਨਾਂ ਨੂੰ ਦੱਸਿਆ ਸੀ ਤੇ ਉਹ ਬੱਚੇ ਫੜਾ ਕੇ ਜਿਹੜੇ ਦੀਵਾਰਾਂ ਦੇ ਵਿੱਚ ਚਿਣੇ ਗਏ ਆ, ਉਹਨਾਂ ਦਾ ਜਿਹੜਾ ਉਹਨੇ ਘਾਣ ਹੈ ਜਿਹੜਾ ਉਸ ਗੰਗੂ ਪਾਪੀ ਨੇ ਕੀਤਾ ਸੀ।
ਬਾਬਾ ਅਜੀਤ ਸਿੰਘ ਜੀ ਕੌਣ ਸੀਗੇ?
ਹਾਂਜੀ।
ਬਾਬਾ ਅਜੀਤ ਸਿੰਘ ਜੀ ਕੌਣ ਸੀ?
ਬਾਬਾ ਅਜੀਤ ਸਿੰਘ ਜੀ ਆਪਣੇ ਚਾਰ ਸਾਹਿਬਜ਼ਾਦੇ ਸੀਗੇ ਜਿਹੜੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸੀਗੇ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦੀਵਾਨ ਟੋਡਰਮਲ ਦੀ ਹਵੇਲੀ ਕਿੱਥੇ ਹੈ?
ਨਹੀਂ ਬਾਬਾ ਜੀ, ਇੰਨਾ ਆਪਾਂ ਨੂੰ ਗਿਆਨ ਨਹੀਂ ਹੈਗਾ, ਮੱਥਾ ਟੇਕਣ ਆਏ ਬਸ। ਹਾਂਜੀ।
ਗੁਰੂ ਸਾਹਿਬ ਜੀ ਦੇ ਪਿਤਾ ਦਾ ਨਾਂ ਕੀ ਸੀਗਾ?
ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਜੀ।
ਸਾਹਿਬਜ਼ਾਦੇ ਦੀ ਦਾਦੀ ਦਾ ਨਾਂ ਕੀ ਸੀਗਾ?
ਮਾਤਾ ਗੁਜਰ ਕੌਰ ਜੀ।
ਛੋਟੇ ਸਾਹਿਬਜ਼ਾਦੇ ਨੇ ਸ਼ਹੀਦੀ ਕਿੱਥੇ ਪਾਈ?
ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਭਾਈ ਆਪਣੇ ਕੀ ਕਹਿੰਦੇ ਯਾਰ, ਕੀ ਨਾਮ ਸੀਗਾ, ਫਤਿਹਗੜ੍ਹ ਸਾਹਿਬ। ਹਾਂਜੀ ਹਾਂਜੀ।
ਕਿਸ ਤਰ੍ਹਾਂ ਪਾਈ ਸੀ ਸ਼ਹੀਦੀ?
ਹਾਂਜੀ, ਜਾਓ, ਜਾਣ ਦਿਓ ਬਾਬਾ ਜੀ, ਟਾਈਮ ਹੈ ਨਹੀਂ।
ਤੋ ਇਹ ਤਸਵੀਰਾਂ ਨੇ, ਲੋਕਾਂ ਨਾਲ ਗੱਲਬਾਤ ਕਰਦੇ ਆ, ਕਿੰਨਾ ਕੁ ਇਤਿਹਾਸ ਤੋਂ ਜਾਣੂ ਨੇ, ਤੁਸੀਂ ਦੇਖ ਸਕਦੇ ਹੋ। ਛੋਟੇ ਸਾਹਿਬਜ਼ਾਦੇ ਕੌਣ ਸੀਗੇ?
ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ ਔਰ
ਇਹਨਾਂ ਦੀ ਸ਼ਹਾਦਤ ਕਿੱਥੇ ਹੋਈ ਸੀ?
ਛੋਟੇ ਸਾਹਿਬਜ਼ਾਦੇ ਦੀ ਉੱਧਰ ਸਰਹੰਦ ਫਤਿਹਗੜ੍ਹ ਸਾਹਿਬ।
ਦੀਵਾਨ ਟੋਡਰਮਲ ਦੀ ਹਵੇਲੀ ਕਿੱਥੇ ਹੈ?
ਇਹ ਵੀ ਉੱਧਰ ਹੀ ਹੈ, ਫਤਿਹਗੜ੍ਹ ਸਾਹਿਬ ਹੀ।
ਦੀਵਾਨ ਟੋਡਰਮਲ ਦਾ ਇਤਿਹਾਸ ਕੀ ਹੈ?
ਦੋ ਜਗ੍ਹਾ ਖਰੀਦ ਕੇ ਦਿੱਤੀ ਸੀਗੀ ਬਾਬਾ ਜੀ ਦੀ ਉਹ ਸੰਸਕਾਰ ਵਾਸਤੇ। ਹਾਂਜੀ।
ਵੱਡੇ ਸਾਹਿਬਜ਼ਾਦੇ ਦਾ ਨਾਂ ਕੀ ਹੈ?
ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ।
ਇਹਨਾਂ ਦੀ ਸ਼ਹਾਦਤ ਕਿੱਥੇ ਹੋਈ?
ਚਮਕੌਰ ਸਾਹਿਬ।
ਇਹ ਕਿਸ ਤਰ੍ਹਾਂ ਹੋਈ?
ਜੰਗ ਦੇ ਦੌਰਾਨ ਲੜਦੇ ਹੋਏ ਸ਼ਹੀਦ ਹੋਏ ਸੀ।
ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਮਾਡਲ ਟਾਊਨ ਗੁਰਦੁਆਰੇ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਬਾਹਰ ਦੀਆਂ, ਜੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਥੋੜ੍ਹਾ ਜਿਹਾ ਇਤਿਹਾਸ ਨੂੰ ਜਾਣੂ ਹੈਗੇ ਨੇ। ਪਰ ਮੈਂ ਇਹ ਕਹੂੰਗਾ ਕਿ ਹਲੇ ਸਿਰਫ ਸਮਾਂ 300 ਸਾਲ ਹੋਏ ਨੇ, ਮੇਰੇ ਖਿਆਲ ਚੌਥੀ ਪੰਜਵੀਂ ਪੀੜ੍ਹੀ ਹੋਊਗੀ ਵੀ ਜਿਹੜੀ ਇਤਿਹਾਸ ਭੁੱਲਦੀ ਜਾ ਰਹੀ ਹੈ। ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ, ਹਲੇ ਸਮਾਂ ਕੁਝ ਵੀ ਨਹੀਂ ਹੋਇਆ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਬੱਚੇ ਇੱਥੇ ਸੇਵਾਵਾਂ ਕਰਦੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕੀ ਇਤਿਹਾਸ ਹੈ, ਕਿਸ ਤਰ੍ਹਾਂ ਇਤਿਹਾਸ, ਜਿਵੇਂ ਅਸੀਂ ਪਹਿਲਾਂ ਦੱਸਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਕਿਵੇਂ ਹੋਈ ਸੀ?
ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਸਾਹਿਬ ਜੰਗ ਦੀ ਲੜਾਈ ਹੋਈ ਹੈ ਜਦੋਂ ਉਹਨਾਂ ਨੂੰ ਪਿਤਾ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਤਿਆਰ ਕਰਕੇ ਆਪ ਮੈਦਾਨੇ ਜੰਗ 'ਚ ਭੇਜਿਆ, ਕਿਉਂਕਿ ਉਹਨਾਂ ਨੇ ਕਿਹਾ ਸੀ ਬਈ ਮੈਨੂੰ ਪਿਤਾ ਜੀ ਇਜਾਜ਼ਤ ਦਿਓ, ਤੇ ਨਾਲ ਦੇ ਪੰਜ ਪਿਆਰੇ ਕਹਿੰਦੇ ਸੀ ਨਹੀਂ ਜੀ, ਜਦ ਅਸੀਂ ਬੈਠੇ ਹਾਂ ਇਹਨਾਂ ਨੂੰ ਇਜਾਜ਼ਤ ਦੇਣ ਦੀ ਲੋੜ ਕੋਈ ਨਹੀਂ ਹੈ, ਅਸੀਂ ਆਪ ਜਾਵਾਂਗੇ। ਤੇ ਕਹਿੰਦੇ ਨਹੀਂ, ਫਿਰ ਤੁਸੀਂ ਕਹੋਗੇ ਕਿ ਸੰਗਤ ਸਿੰਘਾਂ ਨੂੰ ਮਰਵਾ ਦਿੱਤਾ ਹੈ ਤੇ ਆਪਣੇ ਬੇਟੇ ਨੂੰ ਬਚਾ ਲਿਆ ਹੈ, ਇਸ ਕਰਕੇ ਉਹਨਾਂ ਦੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹੀਦੀ ਹੋਈ ਹੈ।
ਅੱਛਾ, ਗੰਗੂ ਬਾਹਮਣ ਕੌਣ ਸੀਗੇ? ਗੰਗੂ ਬਾਹਮਣ ਦੇ ਇਤਿਹਾਸ ਬਾਰੇ ਦੱਸੋ।
ਗੰਗੂ ਉਹਨਾਂ ਦਾ ਰਸੋਈਆ ਸੀ।
ਬਾਬਾ ਅਜੀਤ ਸਿੰਘ ਕੌਣ ਸੀਗੇ? ਅੱਛਾ ਹੁਣ ਹਾਂ,
ਉਹ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਪੁੱਤਰ ਸੀ ਸ਼ਾਇਦ।
ਸਾਹਿਬਜ਼ਾਦਾ।
ਸਾਹਿਬਜ਼ਾਦਾ, ਹਾਂਜੀ।
ਅੱਛਾ, ਦੀਵਾਨ ਟੋਡਰਮਲ ਕੌਣ ਸੀਗੇ?
ਮੈਨੂੰ ਨਹੀਂ ਪਤਾ।
ਨਹੀਂ ਪਤਾ। ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਮਾਡਲ ਟਾਊਨ ਗੁਰਦੁਆਰਾ ਬਾਬਾ ਦੀਪ ਸਿੰਘ ਗੁਰਦੁਆਰਾ, ਜਿੱਥੇ ਲੋਕਾਂ ਨੂੰ, ਸੰਗਤਾਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਿੰਨਾ ਕੁ ਹੈ। ਸੋ ਗੱਲਬਾਤ ਕਰਦੇ ਹਾਂ ਸਿੱਖ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਾਬਾ ਜੀ, ਜਿਹੜੀ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਉਹਨਾਂ ਬਾਰੇ ਥੋੜ੍ਹਾ ਜਿਹਾ ਵਿਸਤਾਰਪੂਰਵਕ ਦੱਸੋਗੇ ਵੀ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਕੌਣ ਸੀਗੇ, ਛੋਟੇ ਸਾਹਿਬਜ਼ਾਦੇ ਕੌਣ ਸੀਗੇ?
ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਤੇ ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀਆਂ ਪਾਈਆਂ, ਸਿੰਘਾਂ ਸਮੇਤ, ਜਥੇ ਸਮੇਤ ਰਣਨੀਤੀ ਦੇ ਵਿੱਚ ਜੂਝਦੇ ਹੋਏ ਬੜੇ ਬੁਲੰਦ ਹੌਸਲੇ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ, ਦੇਖੋ ਪਾਤਸ਼ਾਹ ਜੀ ਦੀ ਕਿੱਡੀ ਸਾਨੂੰ ਦੇਣ ਹੈ, ਪਾਤਸ਼ਾਹ ਜੀ ਨੇ ਆਪਣੇ ਚਾਰੇ ਪੁੱਤਰ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾਇਆ। ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਵਾਰ ਦੀਏ ਪੁੱਤ ਚਾਰ, ਹੈ ਨਾ ਜੀ, ਸੁੱਤ ਚਾਰ। ਤੇ ਮਹਾਰਾਜ ਨੂੰ ਮਾਤਾ ਜੀ ਨੇ ਪਹਿਲਾਂ ਪੁੱਛਿਆ ਤੇ ਉਹ ਕਹਿੰਦੇ, ਮਹਾਰਾਜ ਕਹਿੰਦੇ ਭਾਈ ਆਪਣੇ ਪੁੱਤਰ ਤਾਂ ਆ ਬੈਠੇ ਨੇ। ਜਦੋਂ ਮਾਤਾ ਜੀਤਾ ਜੀ ਉਹਨਾਂ ਨੂੰ ਮਿਲੇ ਤੇ ਮਹਾਰਾਜ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਚਾਰ ਪੁੱਤਰ ਇਹਨਾਂ ਤੋਂ ਵਾਰ ਦਿੱਤੇ ਤੇ ਆਹ ਜਿਹੜੇ ਬੈਠੇ ਨੇ ਇਹ ਸਾਡੇ ਹੀ ਪੁੱਤਰ ਹਨ। ਤੇ ਸਤਿਗੁਰਾਂ ਨੇ ਸਾਨੂੰ ਆਪਣੇ ਪੁੱਤਰ ਬਣਾਇਆ ਤੇ ਹੁਣ ਇਹ ਅਸੀਂ ਆਪਣੇ ਅੰਦਰ ਝਾਤ ਮਾਰਨੀ ਆ ਕਿ ਅਸੀਂ ਸਤਿਗੁਰਾਂ ਦੇ ਪੁੱਤਰ ਅਖਵਾਉਣ ਦੇ ਲਾਇਕ ਹੈ ਜਾਂ ਨਹੀਂ, ਕਿਉਂਕਿ ਆਹ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਸ਼ਹੀਦੀ ਦਿਨ ਚੱਲ ਰਹੇ ਹਨ, ਇਹਨਾਂ ਦਿਨਾਂ ਦੇ ਵਿੱਚ ਸਾਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਹਨ, ਸਾਨੂੰ ਇਹ ਸਮਝ ਚਾਹੀਦੀ ਹੈ ਕਿ ਸਤਿਗੁਰਾਂ ਨੇ ਚਾਰੇ ਪੁੱਤਰ ਕਿਹਦੀ ਖਾਤਰ ਕੁਰਬਾਨ ਕੀਤੇ? ਸਿੱਖ ਕੌਮ ਦੀ ਖਾਤਰ। ਤੇ ਜ਼ੁਲਮ ਦੇ ਨਾਲ ਟੱਕਰਾ ਲਿਆ ਪਾਤਸ਼ਾਹ ਜੀ ਨੇ। ਤੇ ਇਹ ਜ਼ੁਲਮ ਇਕੱਲਾ ਸਿੱਖ ਕੌਮ ਦੇ ਨਾਲ ਨਹੀਂ ਸੀਗਾ। ਤੇ ਇਹ ਜੋ ਜ਼ੁਲਮ ਹੋ ਰਿਹਾ ਸੀ, ਇਹ ਪਹਿਲਾਂ ਸਤਿਗੁਰ ਪਾਤਸ਼ਾਹ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਹਿੰਦੂ ਧਰਮ ਦੀ ਰਾਖੀ ਦੇ ਲਈ ਆਪਣੇ ਪਿਤਾ ਜੀ ਦਾ ਬਲੀਦਾਨ ਦਿੱਤਾ। ਤੇ ਜੇ ਆਪਾਂ ਕਹੀਏ ਕਿ ਇਕੱਲੀ ਸਿੱਖ ਕੌਮ ਦੇ ਨਾਲ ਨਹੀਂ ਤੇ ਪੂਰੇ ਕਾਇਨਾਤ ਦੇ ਨਾਲ ਜੋ ਜ਼ੁਲਮ ਹੋ ਰਿਹਾ ਸੀ ਉਸ ਦੇ ਨਾਲ ਟੱਕਰਾ ਕੀਤਾ ਪਾਤਸ਼ਾਹ ਜੀ ਨੇ। ਤੇ ਪਹਿਲਾਂ ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ। ਸਤਿਗੁਰ ਪਾਤਸ਼ਾਹ ਜੀ ਨੇ ਆਪ ਹੱਥੀਂ ਤਿਆਰ ਕਰਕੇ ਜੰਗ ਦੇ ਵੱਲ ਦੋਨੇ ਪੁੱਤਰਾਂ ਨੂੰ ਤੋਰਿਆ ਤੇ ਉਹਨਾਂ ਦੀ ਸ਼ਹੀਦੀ ਦੇ ਉੱਤੇ ਪਾਤਸ਼ਾਹ ਜੀ ਨੇ ਕੋਈ ਹੰਝੂ ਨਹੀਂ ਛਿੱਟੇ ਤੇ ਪਾਤਸ਼ਾਹ ਜੀ ਨੇ ਉੱਥੇ ਜੈਕਾਰੇ ਛੱਡੇ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਪਾਤਸ਼ਾਹ ਜੀ ਦੀ ਬਹੁਤ ਵੱਡੀ ਦੇਣ ਹੈ ਤੇ ਸਾਨੂੰ ਸਿੱਖੀ ਸਮਝ ਕੇ ਸਿੱਖੀ ਸਰੂਪ ਦੇ ਵਿੱਚ ਆਉਣਾ ਚਾਹੀਦਾ ਹੈ।
ਇਤਿਹਾਸ ਦੇ ਵਿੱਚ ਲਿਖਿਆ ਗਿਆ ਵੀ ਇੱਕ ਇੱਕ ਸਿੰਘ ਸਵਾ ਸਵਾ ਲੱਖ ਨਾਲ ਲੜਾਈ ਕਰਦੀ ਹੈ।
ਹਾਂਜੀ, ਇੱਕ ਇੱਕ ਸਿੰਘ 1.25 ਲੱਖ ਦੇ ਨਾਲ ਲੜਿਆ ਤੇ ਉਹ ਸਾਰੀ ਸੰਗਤ ਜਾਣੂ ਹੈ, ਸੰਗਤ ਨੂੰ ਪਤਾ ਹੀ ਹੈ, ਇਤਿਹਾਸ ਹਰ ਰੋਜ਼ ਸੰਗਤ ਸੁਣਦੀ ਹੈ ਕਿ ਇੱਕ ਇੱਕ ਸਿੱਖ 1.25 ਲੱਖ ਦੇ ਨਾਲ ਲੜਿਆ। 40 ਸਿੱਖਾਂ ਦਾ 1.25 ਲੱਖ ਦੇ, ਆਪਣੇ 10 ਲੱਖ ਫੌਜ ਦੇ ਨਾਲ ਮੁਕਾਬਲਾ ਹੋਇਆ ਜੀ।
ਮੁਕਾਬਲਾ ਹੋਇਆ।
ਤੇ ਉਧਰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਸਤਿਗੁਰਾਂ ਦੇ ਨਾਲੋਂ ਵਿਛੜ ਗਏ ਸਨ ਤੇ ਉਹਨਾਂ ਨੇ ਅਲੱਗ ਸ਼ਹੀਦੀਆਂ ਪਾਈਆਂ। ਉਹ ਵੀ ਤੁਸੀਂ ਆਪ ਸਾਰੀ ਸੰਗਤ ਜਾਣੂ ਹੈ ਕਿ ਕਿੱਦਾਂ ਗੰਗੂ ਪਾਪੀ ਨੇ ਆਪਣਾ ਗੰਗੂ ਪਾਪੀ ਨੇ ਜੋ ਦਗਾ ਕਮਾਇਆ ਤੇ ਉਹਨੇ ਖਬਰ ਦਿੱਤੀ ਤੇ ਪਾਤਸ਼ਾਹ ਜੀ ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀਆਂ ਹੋਈਆਂ।
ਅੱਛਾ, ਅਸੀਂ ਨਾ ਇੱਥੇ ਨੌਜਵਾਨਾਂ ਨਾਲ, ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਇੱਕ ਇਸ ਇਤਿਹਾਸ ਬਾਰੇ ਹਾਲੇ ਜਾਣੂ ਹੀ ਨਹੀਂ ਕਰਾਇਆ ਜਾ ਰਿਹਾ।
ਤੇ
ਅੱਜ ਦੀ ਪੀੜ੍ਹੀ ਦਾ ਅਗਰ ਇੰਸਟਾਗ੍ਰਾਮ ਦੀ ਗੱਲ ਕਰੀਏ, ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਸਾਰਾ ਕੁਝ ਯਾਦ ਆ, ਗਾਣੇ ਯਾਦ ਨੇ, ਗੀਤ ਯਾਦ ਨੇ, ਪਰ ਇਸ ਇਤਿਹਾਸ ਬਾਰੇ ਜਾਣੂ ਨਹੀਂ ਹੈਗਾ। ਉਹਨਾਂ ਬਾਰੇ ਤੁਸੀਂ ਇਸ ਬਾਰੇ ਤੁਸੀਂ ਕੀ ਕਹੋਗੇ?
ਕਿਉਂਕਿ ਦੇਖੋ ਜੀ, ਅਸੀਂ ਆਮ ਦੇਖਦੇ ਹਾਂ ਤੇ ਸਕੂਲਾਂ ਦੇ ਵਿੱਚ ਹੀ ਬੱਚੇ ਦੀ ਪੜ੍ਹਾਈ ਸਭ ਤੋਂ ਪਹਿਲਾਂ ਮਾਤਾ ਪਿਤਾ ਦੇ ਸ਼ੁਰੂ ਹੁੰਦੀ ਹੈ ਜੀ।
ਬਿਲਕੁਲ।
ਜੇ ਸਾਨੂੰ ਮਾਤਾ ਪਿਤਾ ਨੂੰ ਹੀ ਇਹ ਗੱਲਾਂ ਦਾ ਨਹੀਂ ਪਤਾ, ਇਹਨਾਂ ਇਤਿਹਾਸ ਦਾ ਨਹੀਂ ਪਤਾ, ਤਾਂ ਅਸੀਂ ਬੱਚਿਆਂ ਨੂੰ ਕਿੱਥੋਂ ਦੱਸਾਂਗੇ?
ਹੂੰ
ਬੱਚਿਆਂ ਨੂੰ ਤਾਂ ਅਸੀਂ ਫੇਰ ਹੀ ਦੱਸਾਂਗੇ ਨਾ ਜੇ ਸਾਨੂੰ ਆਪ ਨੂੰ ਇਤਿਹਾਸ ਦਾ ਪਤਾ ਹੋਊਗਾ। ਤੇ ਫਿਰ ਦੂਜੀ ਗੱਲ, ਅਸੀਂ ਉਸ ਤੋਂ ਬਾਅਦ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਵਿੱਚ ਪਾਉਂਦੇ ਹਾਂ ਤੇ ਦੁਨਿਆਵੀ ਵਿੱਦਿਆ ਦੇ ਵਿੱਚ ਜਦੋਂ ਪਾਉਂਦੇ ਹਾਂ, ਉੱਥੇ ਵੀ ਅਸੀਂ ਕੋਈ ਸੋਚ ਸਮਝ ਕੇ ਨਹੀਂ, ਅਸੀਂ ਸਟੈਂਡਰਡ ਦੇਖਦੇ ਹਾਂ, ਸਕੂਲ ਦਾ ਸਟੈਂਡਰਡ ਦੇਖਦੇ ਹਾਂ, ਕਿੱਥੇ ਬੱਚਾ ਸਾਡਾ ਇੰਗਲਿਸ਼ ਵਧੀਆ ਪੜ੍ਹ ਸਕਦਾ। ਉਹਨੂੰ ਕੋਈ ਪੰਜਾਬੀ ਦਾ ਸਾਨੂੰ ਕੋਈ ਮਤਲਬ ਨਹੀਂ ਜੀ, ਪੰਜਾਬੀ ਨੂੰ ਅਸੀਂ ਬਹੁਤ ਭੁੱਲ ਚੁੱਕੇ ਹਾਂ। ਤੇ ਪਹਿਲਾਂ ਤਾਂ ਇਹ ਸਕੂਲ ਦੀ ਵੀ ਸਾਡੇ ਮੁਤਾਬਕ ਚੋਣ ਹੋਣੀ ਚਾਹੀਦੀ ਹੈ ਕਿ ਜਿੱਥੇ ਸਾਨੂੰ ਨਾਲ ਨਾਲ ਦੀ ਨਾਲ ਪੰਜਾਬੀ ਪੜ੍ਹਾਈ ਜਾਵੇ ਤੇ ਸਿੱਖ ਇਤਿਹਾਸ ਵੀ ਪੜ੍ਹਾਇਆ ਜਾਵੇ।
ਵੱਡੇ ਸਾਹਿਬਜ਼ਾਦੇ ਨੇ ਸ਼ਹੀਦੀ ਕਿੱਥੇ ਪਾਈ, ਛੋਟੇ ਸਾਹਿਬਜ਼ਾਦੇ ਨੇ ਸ਼ਹੀਦੀ ਕਿੱਥੇ ਪਾਈ, ਇਹ ਹਲੇ ਲੋਕਾਂ ਨੂੰ ਬਹੁਤ ਘੱਟ ਪਤਾ। ਆ ਜਾ ਵੀ, ਕੀ ਨਾਮ ਹੈ?
ਮੇਰਾ ਐਲਵਿਨ।
ਐਲਵੀ, ਕਿਹੜੀ ਕਲਾਸ 'ਚ ਪੜ੍ਹਦਾ?
ਮੈਂ ਥਰਡ।
ਥਰਡ, ਕਿਹੜੇ ਸਕੂਲ?
Grace public school.
ਅੱਛਾ, ਬਾਬਾ ਅਜੀਤ ਸਿੰਘ ਜੀ ਕੌਣ ਹੈ?
ਅਜੀਤ ਸਿੰਘ ਜੀ ਇਹ ਸਭ ਤੋਂ ਵੱਡੇ ਸਾਹਿਬਜ਼ਾਦੇ।
ਚਮਕੌਰ ਦੀ ਗੜੀ ਕਿੱਥੇ ਆ? ਅੱਛਾ, ਬਾਬਾ ਜੀ ਦਾ ਪਰਿਵਾਰ ਕਿੱਥੇ ਵਿਛੜਿਆ ਸੀਗਾ?
ਇਹ ਇਹਨਾਂ
ਨਹੀਂ ਪਤਾ। ਅੱਛਾ, ਛੋਟੇ ਸਾਹਿਬਜ਼ਾਦੇ ਦਾ ਨਾਮ?
ਛੋਟੇ ਜਿਹੜੇ ਛੋਟੇ ਸੀਗੇ ਪਹਿਲਾਂ, ਜਿਹੜਾ ਉਸ ਤੋਂ ਵੱਡਾ ਸੀ ਸਾਹਿਬਜ਼ਾਦੇ ਸੀਗੇ, ਉਹਨਾਂ ਦਾ ਸੀਗਾ ਹਿੰਮਤ ਸਿੰਘ ਜੀ।
ਨਹੀਂ, ਜੋ ਜੇ ਸਾਹਿਬਜ਼ਾਦੇ ਨੇ, ਛੋਟੇ ਸਾਹਿਬਜ਼ਾਦੇ ਨੇ।
ਹਾਂਜੀ, ਉਹਨਾਂ ਦੀ ਸੱਸ ਨੇ। ਅੱਛਾ, ਸਭ ਤੋਂ ਜਿਹੜੇ ਛੋਟੇ ਉਹਨਾਂ ਦਾ ਫਤਿਹ।
ਫਤਿਹ ਸਿੰਘ ਜੀ। ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ 7।
7 ਸਾਲ ਦੀ। ਅੱਛਾ, ਇਹ ਪੜਾਉਂਦਾ ਕੌਣ ਆ?
ਹਾਂਜੀ।
ਇਹ ਕੌਣ ਪੜਾਉਂਦਾ?
ਇਹ ਮੇਰੀ ਬੁੱਕਾਂ ਤੇ ਭਰਿਆ ਵਾ, ਮੈਨੂੰ ਆਂਦਾ ਨਹੀਂ, ਮੇਰੀ ਮੰਮਾ ਪੜਾਉਂਦੇ ਆ।
ਅੱਛਾ, ਮੰਮਾ ਕਿੱਥੇ ਆ?
ਉਹ ਦੇਖੋ।
ਖਾਲਸਾ ਵਾਹਿਗੁਰੂ ਜੀ। ਚਮਕੌਰ ਦੀ ਗੜੀ ਜੀ ਸ਼ਹੀਦੀ ਕਿਹਨਾਂ ਨੇ ਪਾਈ ਸੀ?
ਅਜੀਤ ਸਿੰਘ ਜੀ ਨੇ।
ਅਜੀਤ ਸਿੰਘ ਜੀ।
ਹਾਂਜੀ।
ਦੀਵਾਨ ਟੋਡਰਮਲ ਦਾ ਕੀ ਰੋਲ ਸੀਗਾ ਉਸ ਸਮੇਂ ਦੇ ਵਿੱਚ?
ਕੀ ਕਹਿ ਰਹੇ ਹੋ?
ਦੀਵਾਨ ਟੋਡਰਮਲ ਦਾ ਕੀ ਰੋਲ ਸੀਗਾ?
ਸੌਰੀ, ਦਾ ਨਹੀਂ ਪਤਾ।
ਅੱਛਾ, ਗੁਰੂ ਗੋਬਿੰਦ ਸਿੰਘ ਜੀ ਦੇ ਰਸੋਈਏ ਦਾ ਨਾਂ ਕੀ ਸੀਗਾ?
ਇਹ ਵੀ ਨਹੀਂ ਆਉਂਦਾ।
ਗੰਗੂ ਬਾਹਮਣ ਕੌਣ ਸੀ?
ਉਹ ਜਿਨ੍ਹਾਂ ਨੇ ਮਤਲਬ ਉਹਨਾਂ ਨੂੰ ਕੈਦ ਕੀਤਾ ਸੀਗਾ ਸਾਹਿਬਜ਼ਾਦਿਆਂ ਨੂੰ।
ਸਾਹਿਬਜ਼ਾਦੇ ਨੂੰ ਤਾਂ ਔਰੰਗਜ਼ੇਬ ਨੇ ਕੈਦ ਕੀਤਾ ਸੀਗਾ।
ਉਹ ਲੈ ਕੇ ਗਿਆ ਸੀਗਾ ਨਾ ਬੰਦੀ ਬਣਾ ਕੇ।
ਬੰਦੀ ਬਣਾ ਕੇ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਰਸੋਈਆ ਸੀ ਉਹ ਗੰਗੂ ਬਾਹਮਣ ਹੀ ਸੀਗਾ।
Okay okay.
ਇਹ ਤਸਵੀਰਾਂ ਨੇ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ। ਅੱਗੇ ਵੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਕੀ ਕਹਿਣਾ ਇਤਿਹਾਸ ਬਾਰੇ, ਕਿੰਨੀ ਕੁ ਨੌਲੇਜ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜੇ ਦਿਨ ਚੱਲਦੇ ਪਏ ਨੇ?
ਸ਼ਹੀਦੀ ਦਿਹਾੜੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ, ਉਹਨਾਂ ਦੀ ਮਾਤਾ ਜੀ ਦੇ।
ਕਿੰਨੀ ਕੁ ਨੌਲੇਜ ਹੈ ਸ਼ਹੀਦੀ ਦਿਹਾੜੇ ਬਾਰੇ, ਛੋਟੇ ਸਾਹਿਬਜ਼ਾਦੇ ਬਾਰੇ?
ਰੱਬੀ ਰੂਹਾਂ ਨੇ ਇੰਨਾ ਕੁਝ ਜਰ ਗਈਆਂ, ਅਸੀਂ ਤਾਂ ਆਪਣੇ ਬੱਚਿਆਂ ਬਾਰੇ ਸੋਚ ਵੀ ਨਹੀਂ ਸਕਦੇ, ਮਾੜੀ ਜਿਹੀ ਠੰਡ ਵੀ ਬਰਦਾਸ਼ਤ ਹੋ ਜਾਵੇ। ਰੱਬੀ ਰੂਹਾਂ ਸੀ, ਗੁਰੂ ਨਾਲ ਜੁੜੀਆਂ ਹੋਈਆਂ ਸੀ, ਇਸ ਕਰਕੇ ਇੰਨਾ ਕੁਝ ਬਰਦਾਸ਼ਤ ਕਰ ਗਈਆਂ।
ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਕੈਦ ਰੱਖਿਆ ਹੋਇਆ ਸੀਗਾ?
ਠੰਡੇ ਬੁਰਜ ਵਿੱਚ।
ਠੰਡੇ ਬੁਰਜ।
ਗੁਰੂ ਗੋਬਿੰਦ ਸਿੰਘ ਜੀ ਦੇ ਰਸੋਈਏ ਦਾ ਨਾਂ ਕੀ ਸੀਗਾ?
ਗੰਗੂ ਬ੍ਰਾਹਮਣ।
ਗੰਗੂ ਬ੍ਰਾਹਮਣ ਦਾ ਕੀ ਰੋਲ ਸੀਗਾ?
ਪਹਿਲਾਂ ਤਾਂ ਵਧੀਆ ਸੀ, ਜਿੰਨੀ ਦੇਰ ਤੱਕ ਗੁਰੂ ਘਰ ਸੇਵਾ ਕੀਤੀ, ਫਿਰ ਮੱਕਾਰ ਹੋ ਗਿਆ, ਧੋਖਾ ਦੇ ਗਿਆ ਗੁਰੂ ਸਾਹਿਬ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ।
ਇਹ ਚੀਜ਼ਾਂ ਸਾਰੀਆਂ ਆਪਣੇ ਬੱਚਿਆਂ ਨੂੰ ਦੱਸਦੇ ਹੁੰਦੇ ਹੋ?
ਬਿਲਕੁਲ।
ਸਿੱਖ ਇਤਿਹਾਸ ਬਾਰੇ?
ਹਾਂਜੀ ਹਾਂਜੀ, ਜ਼ਰੂਰ। ਇਹਨਾਂ ਨੂੰ ਕਰਵਾਉਂਦੇ ਹੁੰਦੇ ਹਾਂ ਅਸੀਂ ਪਾਰਟਿਸਿਪੇਸ਼ਨ। ਹੁਣ ਤਾਂ ਸ਼ਹੀਦੀ ਦਿਹਾੜਿਆਂ 'ਚ ਬਹੁਤ ਜਗ੍ਹਾ ਪ੍ਰੋਗਰਾਮ ਚੱਲ ਰਹੇ ਜਿਨ੍ਹਾਂ 'ਚ ਪਾਰਟਿਸਿਪੇਸ਼ਨ ਕਰਾ ਰਹੇ ਹਾਂ, ਪੋਇਮਸ ਯਾਦ ਕਰਵਾ ਰਹੇ ਹਾਂ, ਕੁਐਸਚਨ ਆਨਸਰ ਕਰਵਾ ਰਹੇ ਹਾਂ। ਦੱਸੋ।
ਬੋਲਦਾ ਸੀ।
ਬਾਬਾ ਜ਼ੋਰਾਵਰ ਸਿੰਘ ਜੀ ਤੇ
ਬਾਬਾ ਫਤਿਹ ਸਿੰਘ ਜੀ।
ਕਿਹੜੀ ਦਾਦੀ ਮੰਮਾ ਦਾ ਨਾਮ ਕੀ ਸੀਗਾ ਛੋਟੇ ਸਾਹਿਬਜ਼ਾਦਿਆਂ ਦੀ? ਮਾਤਾ ਉੱਚੀ ਬੋਲਣਾ, ਲਾਊਡ, ਤਾਂ ਹੀ ਕਿ ਸੁਣੇਗਾ।
ਗੁਜਰੀ ਜੀ।
ਟੀਵੀ ਤੇ ਹੈਗਾ ਤਾਂ ਹੀ ਫਰੈਂਡ ਦੇਖਣਗੇ ਵੀ ਪਤਾ ਸਾਰਾ ਕੁਝ।
ਕਿੱਥੇ ਰਹੇ ਸੀ?
ਛੋਟੇ ਸਾਹਿਬਜ਼ਾਦੇ ਦਾ ਨਾਮ?
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਇਹਨਾਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਇਹਨਾਂ ਦੀ ਸ਼ਹੀਦੀ ਸਰਹੰਦ ਠੰਡੇ ਬੁਰਜ ਵਿੱਚ ਹੋਈ ਸੀ। ਤੇ ਮਤਲਬ ਮਾਤਾ ਗੁਜਰ ਕੌਰ ਜੀ ਨੇ ਵੀ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਪ੍ਰਾਣ ਤਿਆਗਤੇ ਸੀ ਉੱਥੇ ਹੀ। ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਮਤਲਬ ਜਿਹੜੀ ਦੀਵਾਰ ਸੀ ਜਦੋਂ ਉਹ ਗਰਦਨ ਤੱਕ ਪਹੁੰਚੀ ਸੀ, ਉਹ ਡਿੱਗ ਗਈ ਸੀ। ਉਹਨਾਂ ਨੇ ਦੁਬਾਰਾ ਖੜੀ ਕੀਤੀ, ਉਹ ਤੋਂ ਬਾਅਦ ਦੁਬਾਰਾ ਡਿੱਗ ਗਈ ਸੀ। ਉਹ ਤੋਂ ਬਾਅਦ ਉਹਨਾਂ ਦਾ ਸਿਰ ਕਲਮ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਬਿਲਕੁਲ, ਇਹ ਇਤਿਹਾਸ ਹੈ, ਸਿੱਖ ਇਤਿਹਾਸ ਜਿਹੜਾ ਸਿੱਖ ਕੌਮ ਦਾ, ਛੋਟੇ ਸਾਹਿਬਜ਼ਾਦਿਆਂ ਦਾ। ਦੋ ਵਾਰ ਜਿਹੜੀਆਂ ਦੀਵਾਰਾਂ ਚਿਣ ਦਿੱਤੀਆਂ ਸੀਗੀਆਂ, ਉਸ ਤੋਂ ਬਾਅਦ ਉਹਨਾਂ ਦੇ ਸਿਰ ਕਲਮ ਕਰ ਦਿੱਤੇ ਸੀਗੇ। ਮੈਂ ਕਹੂੰਗਾ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਜਾਣੂ ਨਹੀਂ ਹੈਗੇ ਸਿੱਖ ਇਤਿਹਾਸ ਬਾਰੇ ਉਹ ਜਾਣੂ ਹੋਣ, ਕਿਉਂਕਿ ਸਮਾਂ ਸਿਰਫ ਹਲੇ 300 ਸਾਲ ਹੋਏ ਨੇ, ਆਪਣੀ ਪੰਜਵੀਂ ਛੇਵੀਂ ਪੀੜ੍ਹੀ ਹੋਊਗੀ ਜਿਹੜੀ ਪਹੁੰਚੀ ਹੈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਲੋਕਾਂ ਨੂੰ ਪਤਾ ਲੱਗੇ ਵੀ ਸਿੱਖ ਇਤਿਹਾਸ ਕੀ ਹੈ।